ਡਾਕਟਰ ਸਾਹਿਬ, ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਪੂਰੇ ਜੋਸ਼ੋ ਖਰੋਸ਼ ਨਾਲ ਤਿਆਰੀ ਕਰ ਰਹੀ ਹੈ। ਕੀ ਲੱਗਦਾ ਵੀ ਆਮ ਆਦਮੀ ਪਾਰਟੀ ਨੂੰ ਉੱਥੇ ਜਿੱਤ ਪ੍ਰਾਪਤ ਹੋਊਗੀ?
ਦੇਖੋ, ਆਮ ਆਦਮੀ ਪਾਰਟੀ ਪੂਰਾ ਜ਼ੋਰ ਲਾ ਕੇ ਹਰਿਆਣੇ 'ਚ ਪ੍ਰਚਾਰ ਕਰ ਰਹੀ ਹੈ ਅਰਵਿੰਦ ਕੇਜਰੀਵਾਲ ਵਾਲੀ ਕਮਾਨ ਵੀ ਭਗਵੰਤ ਮਾਨ ਸਾਹਿਬ ਨੇ ਸਾਂਭੀ ਹੋਈ ਹੈ।
ਜੀ।
ਕਿੰਨੀਆਂ ਰੈਲੀਆਂ ਭਗਵੰਤ ਮਾਨ ਸਾਹਿਬ ਹਰਿਆਣੇ 'ਚ ਕਰ ਰਹੇ ਨੇ ਤੇ ਅੱਜ ਵੀਹ ਉਮੀਦਵਾਰਾਂ ਦੀ ਲਿਸਟ ਵੀ ਆਮ ਆਦਮੀ ਪਾਰਟੀ ਨੇ ਜਾਰੀ ਕਰ ਦਿੱਤੀ ਹੈ, ਜਿਹੜੇ ਚੋਣ ਮੈਦਾਨ 'ਚ ਉਤਾਰ ਦਿੱਤੇ।
ਜੀ। ਜੀ। ਜੀ।
ਹੁਣ ਤੁਹਾਡਾ ਅਗਲਾ ਸਵਾਲ ਕਿ ਕੀ ਆਮ ਆਦਮੀ ਪਾਰਟੀ ਦਿੱਲੀ ਤੇ ਪੰਜਾਬ ਵਾਂਗ ਹਰਿਆਣੇ ਦੇ ਵਿੱਚ ਵੀ ਇਸ ਵਾਰ ਹੀ ਸਰਕਾਰ ਬਣਾ ਸਕੇਗੀ?
ਜੀ।
ਹੁਣ ਇਹ ਗੱਲ ਸੋਚਣ ਵਾਲੀ ਹੈ। ਦੇਖੋ, ਇਸ ਟਾਈਮ ਤੱਕ ਜੋ ਹਰਿਆਣੇ 'ਚ ਦਿਖ ਰਹੀ ਪਿਕਚਰ ਹੈ, ਜੋ ਆ ਰਹੀ ਰਿਪੋਰਟ ਹੈ, ਉਹਦੇ ਮੁਤਾਬਕ ਹਰਿਆਣੇ 'ਚ ਮੁੱਖ ਮੁਕਾਬਲਾ ਕਾਂਗਰਸ ਤੇ ਭਾਜਪਾ ਦੇ ਵਿਚਾਲੇ ਹੈ।
ਜੀ। ਜੀ ਜੀ।
ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਹੈ ਮੁਕਾਬਲੇ 'ਚ। ਵੇਖੋ, ਪਤਾ ਨਹੀਂ ਕੀ ਹੋ ਜਾਣਾ ਹੁੰਦਾ, ਪਰ ਮੌਜੂਦਾ ਜੋ ਸਥਿਤੀ ਹੈ, ਆਪਾਂ ਗੱਲ ਕਰ ਰਹੇ ਹਾਂ ਉਹਦੀ।
ਜੀ। ਜੀ।
ਆਮ ਆਦਮੀ ਪਾਰਟੀ ਹਰਿਆਣੇ 'ਚ ਜਾ ਕੇ ਪੂਰਾ ਜ਼ੋਰ ਲਾ ਰਹੀ ਹੈ। ਲੋਕਾਂ ਨੂੰ ਉਹ ਇਹ ਕਹਿ ਰਹੀ ਹੈ ਕਿ ਦਿੱਲੀ ਵੇਖੋ, ਪੰਜਾਬ ਵੇਖੋ, ਉੱਥੇ ਸਾਡੀਆਂ ਸਰਕਾਰਾਂ ਨੇ।
ਜੀ।
ਪਰ ਜੇਕਰ ਆਮ ਆਦਮੀ ਪਾਰਟੀ ਨੇ ਜਿੱਤਣਾ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਪਊਗਾ ਵੀ ਹੁਣ ਗੱਲਾਂ ਦਾ ਕੜਾਹ ਨਹੀਂ ਬਣਨਾ, ਹੁਣ ਹਕੀਕੀ ਰੂਪ 'ਚ ਕੰਮ ਕਰਨੇ ਪੈਣੇ ਨੇ।
ਜੀ ਜੀ ਹੂੰ।
ਆਮ ਆਦਮੀ ਪਾਰਟੀ ਨੇ ਜਿਹੜੀਆਂ ਗਰੰਟੀਆਂ ਪੰਜਾਬ 'ਚ ਦਿੱਤੀਆਂ ਸੀ, ਹਰਿਆਣਾ ਬਿਲਕੁਲ ਪੰਜਾਬ ਦੇ ਨਾਲ ਹੈ।
ਜੀ।
ਯਾਨੀ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਵਰਗਾ ਹੀ ਹੈ ਪੰਜਾਬ। ਅੱਧੇ ਪੰਜਾਬ ਦੀਆਂ ਰਿਸ਼ਤੇਦਾਰੀਆਂ ਹਰਿਆਣੇ 'ਚ ਨੇ।
ਹਰਿਆਣੇ 'ਚ ਨੇ।
ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਆਪਦੇ ਸਹੁਰੇ ਵੀ ਹਰਿਆਣੇ 'ਚ ਨੇ।
ਹਰਿਆਣੇ 'ਚ।
ਤਾਂ ਪੰਜਾਬ ਬਾਰੇ ਹਰਿਆਣੇ ਵਾਲੇ ਸਾਰਾ ਕੁਝ ਹੀ ਜਾਣਦੇ ਨੇ।
ਜੀ।
ਵੇਖੋ, ਆ- ਆਮ ਆਦਮੀ ਪਾਰਟੀ ਪ੍ਰਚਾਰ ਤੇ ਬਹੁਤ ਜ਼ੋਰ ਲਾ ਰਹੀ ਹੈ, ਪਰ ਰਫਤਾਰ ਤੇ ਜ਼ੋਰ ਨਹੀਂ ਲਾ ਰਹੀ।
ਜੀ। ਹੂੰ।
ਜੇਕਰ ਆਮ ਆਦਮੀ ਪਾਰਟੀ ਰਫਤਾਰ ਤੇ ਵੀ ਓਨਾ ਜ਼ੋਰ ਲਾਵੇ ਜਿੰਨਾ ਪ੍ਰਚਾਰ ਤੇ ਲਾ ਰਹੀ ਹੈ, ਫਿਰ ਇਹਨਾਂ ਦਾ ਕੋਈ ਫਾਇਦਾ ਹੋ ਸਕਦਾ ਹੈ।
ਜੀ।
ਵੇਖੋ, ਆਮ ਆਦਮੀ ਪਾਰਟੀ ਨੇ ਪੰਜਾਬ ਜਿਹੜੀਆਂ ਮੁੱਖ ਗਰੰਟੀਆਂ ਦਿੱਤੀਆਂ ਸੀ, ਜਿਨ੍ਹਾਂ ਕਰਕੇ ਆਮ ਆਦਮੀ ਪਾਰਟੀ ਜਿੱਤੀ, ਉਹ ਕਿਹੜੀਆਂ ਸੀ?
ਜੀ।
ਯਾਦ ਕਰੋ। ਉਹ ਸੀਗੀਆਂ, ਨਸ਼ਾ ਬਿਲਕੁਲ ਖਤਮ ਕਰ ਦਿਆਂਗੇ, ਕੁਝ ਹਫ਼ਤਿਆਂ 'ਚ ਹੀ ਖਤਮ ਕਰ ਦਿਆਂਗੇ।
ਜੀ ਜੀ।
ਔਰ ਦੋ ਹਜ਼ਾਰ ਤੇਈ ਦੇ ਪੰਦਰਾਂ ਅਗਸਤ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ, ਅਗਲੀ ਪੰਦਰਾਂ ਅਗਸਤ ਤੱਕ ਨਸ਼ਾ ਨਹੀਂ ਲੱਭੂਗਾ।
ਹੂੰ।
ਦੂਜਾ ਗਰੰਟੀ ਸੀ, ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ, ਹਰਾ ਪੈਨ ਚੱਲੂਗਾ, ਬੇਰੁਜ਼ਗਾਰੀ ਖਤਮ, ਜਿਹੜੇ ਮੁੰਡੇ ਕੁੜੀਆਂ ਵਿਦੇਸ਼ਾਂ ਵੱਲ ਗਏ ਨੇ ਉਹ ਵੀ ਵਾਪਸ ਆਉਣਗੇ।
ਵਾਪਸ ਆਉਣਗੇ, ਸਹੀ ਹੈ।
ਤੀਜੀ ਗਰੰਟੀ ਸੀ ਭਗਵੰਤ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ ਪੰਜਾਬ 'ਚ, ਹਰ ਇੱਕ ਔਰਤ ਨੂੰ ਹਜ਼ਾਰ ਹਜ਼ਾਰ ਰੁਪਈਆ ਮਿਲੂਗਾ।
ਹੂੰ।
ਚੌਥੀ ਗਰੰਟੀ ਸੀ ਬੁਢਾਪਾ ਪੈਨਸ਼ਨ ਦੁੱਗਣੀ ਹੋਵੇਗੀ।
ਹੂੰ।
ਅਗਲੀ ਗਰੰਟੀ ਸੀ ਕਿ ਜਿਹੜਾ ਕੱਚੇ ਮੁਲਾਜ਼ਮ ਨੇ ਉਹ ਪੱਕੇ ਕਰ ਦਿੱਤੇ ਜਾਣਗੇ, ਕੱਚੇ ਮੁਲਾਜ਼ਮਾਂ ਦਾ ਨਰਕ ਖਤਮ ਹੋ ਜਾਏਗਾ।
ਹੂੰ। ਜੀ ਜੀ।
ਹੁਣ ਤੁਸੀਂ ਇਹਨਾਂ ਸਾਰੀਆਂ ਗੱਲਾਂ ਦੇ ਆਧਾਰ ਤੇ ਤੁਸੀਂ ਦੇਖੋ ਕਿ ਪੰਜਾਬ 'ਚ ਕੀ ਹੋਇਆ ਤੇ ਕੀ ਨਹੀਂ ਹੋਇਆ।
ਹਲੇ ਤਾਂ ਡਾਕਟਰ ਸਾਹਿਬ ਉਹਨਾਂ ਨੇ ਬੇਰੁਜ਼ਗਾਰੀ ਭੱਤਾ ਵੀ ਦੇਣਾ ਸੀਗਾ ਜਿਹੜੇ ਬੇਰੁਜ਼ਗਾਰ।
ਹਾਂ, ਬੇਰੁਜ਼ਗਾਰੀ ਭੱਤੇ ਦੀ ਗੱਲ ਵੀ ਹੋਈ ਸੀ।
ਜੀ।
ਹੁਣ ਜੇਕਰ ਆਪਾਂ ਮੋਟੀਆਂ ਜਿਹੀਆਂ ਗੱਲਾਂ ਤੇ ਗੱਲ ਕਰੀਏ, ਤੁਸੀਂ ਦੱਸੋ ਭੈਣੋ ਭਰਾਓ, ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ?
ਜੀ।
ਕੀ ਬੇਰੁਜ਼ਗਾਰੀ ਖਤਮ ਹੋ ਗਈ? ਕੀ ਪੰਜਾਬ 'ਚ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਵਾਲੀ ਗਰੰਟੀ ਪੂਰੀ ਹੋ ਗਈ? ਕੀ ਬੁਢਾਪਾ ਪੈਨਸ਼ਨ ਦੁੱਗਣੀ ਕਰਨ ਵਾਲੀ ਗਰੰਟੀ ਪੂਰੀ ਹੋ ਗਈ? ਬੇਰੁਜ਼ਗਾਰੀ ਭੱਤਾ ਆ ਗਿਆ? ਬਦਲਾਅ ਤੇ ਇਨਕਲਾਬ ਦੇ ਨਾਂ ਤੇ ਵੋਟ ਲਈ ਸੀ, ਕੀ ਉਹ ਬਦਲਾਅ ਤੇ ਉਹ ਇਨਕਲਾਬ ਅੱਜ ਸੱਚੀ ਮੁੱਚੀ ਨਜ਼ਰ ਆ ਰਿਹਾ?
ਲੋਕ ਤਾਂ ਕਹਿੰਦੇ ਮਾਹੌਲ, ਹਰ ਚੀਜ਼ ਪਹਿਲਾਂ ਨਾਲੋਂ ਵੀ ਦੁੱਗਣੀ ਹੋ ਗਈ ਹੈ, ਚਾਹੇ ਉਹ ਮਹਿੰਗਾਈ ਆ, ਚਾਹੇ ਮਾਹੌਲ ਖਰਾਬ ਹੋਣ ਦੀ ਗੱਲ ਆ, ਚਾਹੇ ਕੁਝ ਵੀ।
ਹੂੰ ਦੇਖੋ, ਹਰਿਆਣਾ ਜਿਹੜਾ ਨਾ ਉਹ ਪੰਜਾਬ ਬਾਰੇ ਪੂਰਾ ਹੀ ਜਾਣਦਾ।
ਜੀ।
ਹਰਿਆਣੇ ਦੇ ਵਿੱਚ ਕੱਲਾ ਪ੍ਰਚਾਰ ਨਹੀਂ ਚੱਲਣਾ।
ਹੂੰ।
ਹੁਣ ਆ ਹਰਿਆਣੇ ਦੀਆਂ ਚੋਣਾਂ ਜਦੋਂ ਸਿਰ ਤੇ ਆਈਆਂ ਨੇ ਤਾਂ ਆਮ ਆਦਮੀ ਪਾਰਟੀ ਇੱਕ ਪਾਸੇ ਤਾਂ ਕਹਿੰਦੀ ਹੈ ਵੀ ਖਜ਼ਾਨਾ ਭਰਿਆ ਹੋਇਆ, ਖਜ਼ਾਨਾ ਖਾਲੀ ਨਹੀਂ ਹੈਗਾ।
ਜੀ। ਹਾਂਜੀ। ਹਾਂਜੀ।
ਜਿਹੜੀਆਂ ਕਾਂਗਰਸ ਅਕਾਲੀਆਂ ਦੀਆਂ ਸਰਕਾਰਾਂ ਸੀ ਉਹ ਝੂਠ ਮਾਰਦੀਆਂ ਰਹੀਆਂ, ਖਜ਼ਾਨਾ ਖਾਲੀ ਹੈ।
ਜੀ। ਹੂੰ।
ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਆਪ ਕੀ ਕਰ ਰਹੀ ਹੈ?
ਹੂੰ।
ਵੇਖੋ, ਤਨਖਾਹਾਂ ਕਿੰਨੇ ਵਿਭਾਗਾਂ ਦੀਆਂ ਰੁਕੀਆਂ ਹੋਈਆਂ ਨੇ, ਕੇਂਦਰ ਤੋਂ ਕਿੰਨੀ ਵਾਰ ਕਰਜ਼ਾ ਲੈ ਲਿਆ, ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਫੇਰ ਇੱਕ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ ਵੀ ਸਾਨੂੰ ਜਿੰਨਾ ਕਰਜ਼ਾ ਦਾ ਕੋਟਾ ਮਿਲਦਾ ਸੀ ਉਹਦੇ 'ਚ ਦਸ ਹਜ਼ਾਰ ਕਰੋੜ ਕੋਟਾ ਹੋਰ ਵਧਾਇਆ ਜਾਵੇ।
ਸਹੀ ਹੈ। ਜੀ। ਜੀ। ਜੀ ਜੀ ਸਹੀ ਹੈ।
ਨਾਲੇ ਪਿਛਲੇ ਦੋ ਦਿਨਾਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਕੱਲੀ ਨੇ ਡੀਜ਼ਲ ਦਾ ਰੇਟ ਵਧਾਤਾ, ਪੈਟਰੋਲ ਦਾ ਰੇਟ ਵਧਾਤਾ, ਬਿਜਲੀ ਦੀਆਂ ਦਰਾਂ ਵਧਾਤੀਆਂ, ਬੱਸ ਕਿਰਾਇਆ ਵਧ ਗਿਆ।
ਜੀ ਜੀ। ਸਹੀ ਹੈ ਜੀ।
ਉਧਰ ਹਰਿਆਣੇ ਦੀਆਂ ਚੋਣਾਂ ਨੇ ਤੇ ਉਧਰ ਇਹ ਹੋ ਰਿਹਾ। ਹੁਣ ਦੇਖੋ, ਆਮ ਆਦਮੀ ਪਾਰਟੀ ਜੇਕਰ ਇਹ ਸੋਚਦੀ ਹੈ ਵੀ ਇਹ ਤਾਂ ਛੋਟੀਆਂ-ਛੋਟੀਆਂ ਗੱਲਾਂ ਨੇ, ਇਹਨਾਂ ਦਾ ਕਿਹੜਾ ਕੋਈ ਧਿਆਨ ਕਰਦਾ ਹੈ, ਪ੍ਰਚਾਰ ਕਰੋ ਤੇ ਜਿੱਤੋ।
ਹੂੰ।
ਹੁਣ ਇਹੀ ਭੁਲੇਖਾ ਪਹਿਲਾਂ ਅਕਾਲੀਆਂ ਨੇ ਪਾਲਿਆ, ਕਾਂਗਰਸੀਆਂ ਨੇ ਪਾਲਿਆ, ਬੀਜੇਪੀ ਨੇ ਪਾਲਿਆ। ਹੁਣ ਉਹ ਦੌਰ ਨਹੀਂ ਰਿਹਾ।
ਜੀ।
ਲੋਕਾਂ ਦੀ ਮਾਨਸਿਕਤਾ ਦਾ ਐਨਾਲਿਸਿਸ ਨਵੇਂ ਸਿਰਿਓਂ ਕਰਨਾ ਪਏਗਾ।
ਜੀ।
ਸੋਸ਼ਲ ਮੀਡੀਆ ਆਇਆ, ਜਿਹੜੇ ਬੇਬੇ ਬਾਪੂਆਂ ਨੂੰ ਕੋਈ ਵਾਪਰੀ ਗੱਲ ਵੀ ਦੋ ਦੋ ਚਾਰ ਚਾਰ ਸਾਲ ਬਾਅਦ ਪਤਾ ਲੱਗਦੀ ਸੀ, ਹੁਣ ਇੱਕ ਮਿੰਟ 'ਚ ਜਾਂਦੀ ਠਾਹ ਦੇਣੇ ਹਰ ਘਰ 'ਚ।
ਸਹੀ ਹੈ। ਸਹੀ ਹੈ।
ਸੋ ਲੋਕ ਹੁਣ ਪਹਿਲਾਂ ਵਾਂਗ ਨਾ ਸੋਚਦੇ ਨੇ, ਨਾ ਭੋਲੇ ਰਹੇ ਨੇ।
ਜੀ।
ਹਰਿਆਣੇ ਦੇ ਲੋਕਾਂ ਨੇ ਤਾਂ ਮੋਟੀਆਂ ਜਿਹੀਆਂ ਗੱਲਾਂ ਵੇਖਣੀਆਂ ਨੇ ਵੀ ਹਜ਼ਾਰ ਹਜ਼ਾਰ ਰੁਪਈਆ। ਮੈਨੂੰ ਲੱਗਦਾ ਪੰਜਾਹ ਪਰਸੈਂਟ ਵੋਟਾਂ ਔਰਤਾਂ ਦੇ ਹਜ਼ਾਰ ਰੁਪਏ ਦੀ ਗਰੰਟੀ ਨੇ ਪਵਾਈਆਂ ਆਮ ਆਦਮੀ ਪਾਰਟੀ ਨੂੰ।
ਹੂੰ।
ਲੋਕਾਂ ਨੇ ਸੋਚਿਆ ਵੀ ਚੱਲ ਯਾਰ, ਜੇ ਜਿਹਦੇ ਹਰ ਘਰ 'ਚ ਦੋ ਤਿੰਨ ਔਰਤਾਂ ਤਾਂ ਹੈਗੀਆਂ ਹੀ ਆ, ਇੱਕ ਸੱਸ ਹੈਗੀ, ਇੱਕ ਨੂੰਹ ਹੈਗੀ ਆ, ਇੱਕ ਧੀ ਹੈਗੀ ਆ, ਇਹ ਦੋ ਤਾਂ ਔਰਤਾਂ ਹਰ ਘਰ 'ਚ ਹੀ ਹੈਗੀਆਂ ਨਾ, ਨੂੰਹ ਸੱਸ ਤਿੰਨ ਜ਼ਿਆਦਾਤਰ ਘਰਾਂ 'ਚ ਨੇ।
ਸਹੀ। ਹੂੰ। ਸਹੀ ਹੈ ਜੀ।
ਹਰ ਘਰ ਨੂੰ ਐ ਸੀ ਵੀ ਦੋ ਤਿੰਨ ਹਜ਼ਾਰ ਰੁਪਈਆ ਤਾਂ ਸਰਕਾਰੋਂ ਆ ਹੀ ਜਾਣਾ ਕਰਨਾ, ਚਲੋ ਰਸੋਈ ਖਰਚਾ ਜਿਹੜਾ ਖੰਡ, ਪੱਤੀ, ਚਾਹ, ਘਿਓ, ਇਹ ਤਾਂ ਪੂਰਾ ਹੋਇਆ, ਸੌਦਾ ਪੱਤਾ।
ਨਾਲੇ ਉਹਨਾਂ ਨੂੰ ਐਂ ਵੀ ਸੀਗਾ ਨਾ ਵੀ ਜਿੰਨਾ ਟਾਈਮ ਸਾਡੇ ਬੱਚੇ ਬੇਰੁਜ਼ਗਾਰ ਆ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਵੀ ਮਿਲਣਾ।
ਹਾਂ, ਤਾਂ ਅਜੇ ਤੱਕ ਉਹ ਪੂਰਾ ਨਹੀਂ ਕੀਤਾ।
ਹੂੰ।
ਇਹਨਾਂ ਵੱਲ ਵੇਖ ਕੇ, ਆਮ ਆਦਮੀ ਪਾਰਟੀ ਪੰਜਾਬ ਵੱਲ ਵੇਖ ਕੇ ਹਿਮਾਚਲ ਵਾਲਿਆਂ ਨੇ ਵੀ ਪੰਗਾ ਲੈ ਲਿਆ।
ਹੂੰ।
ਹਿਮਾਚਲ ਵਾਲਿਆਂ ਨੇ ਤਾਂ ਗਾਂਹ ਇਦੋਂ ਵੀ ਛੱਡਤਾ ਨਾ, ਉਹ ਕਹਿੰਦੇ ਹਜ਼ਾਰ ਹਜ਼ਾਰ ਨਹੀਂ, ਪੰਦਰਾਂ ਪੰਦਰਾਂ ਸੌ ਰੁਪਈਆ ਹਰ ਇੱਕ ਔਰਤ ਨੂੰ ਦੇਵਾਂਗੇ।
ਜੀ। ਹੂੰ।
ਹੁਣ ਹਿਮਾਚਲ ਵਾਲੇ ਫਿਸ ਫਿਸ ਕਰੀ ਜਾਂਦੇ ਨੇ।
ਜੀ।
ਹੁਣ ਉੱਥੇ ਉਹਨਾਂ ਨੇ ਨਵੀਂ ਨੀਤੀ ਕੱਢ ਮਾਰੀ, ਕਹਿੰਦੇ ਵੀ ਹਰੇਕ ਔਰਤ ਨੂੰ ਨਹੀਂ ਦੇ ਸਕਦੇ, ਹਰ ਘਰ 'ਚ ਇੱਕ ਔਰਤ ਨੂੰ ਦੇਵਾਂਗੇ, ਭਾਵੇਂ ਵੱਡੀ ਉਮਰ ਵਾਲੀ ਲੈ ਲਓ ਭਾਵੇਂ ਛੋਟੀ ਵਾਲੀ, ਤੇ ਦੇਵਾਂਗੇ ਵੀ ਅਠਾਰਾਂ ਸਾਲ ਤੋਂ ਉੱਪਰ ਦੀ ਹੋਵੇ ਤੇ ਸੱਠ ਸਾਲ ਤੋਂ ਥੱਲੇ ਦੀ ਹੋਵੇ ਉਹਨੂੰ।
ਜੀ। ਹੂੰ। ਹਾਂਜੀ। ਜੀ। ਹੂੰ।
ਹੁਣ ਕੀ ਕਰਤਾ, ਸੱਠ ਫੀਸਦੀ ਸੱਤਰ ਫੀਸਦੀ ਔਰਤਾਂ ਉਹਨਾਂ ਨੇ ਸਕੀਮ ਚੋਂ ਬਾਹਰ ਕਰਤੀਆਂ।
ਜੀ।
ਹੁਣ ਇਸੇ ਤਰ੍ਹਾਂ ਭਗਵੰਤ ਮਾਨ ਹੋਰੀ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਕਿ ਇਹ ਅਕਾਲੀ, ਕਾਂਗਰਸੀ, ਬੀਜੇਪੀ ਐਲਾਨ ਇਹ ਕਰ ਦਿੰਦੇ ਆ ਵੋਟਾਂ ਵੇਲੇ ਤੇ ਫਿਰ ਲਾਗੂ ਕਰਦੇ ਨੇ ਜਦੋਂ ਸਰਕਾਰ ਦਾ ਆਖਰੀ ਸਾਲ ਰਹਿ ਜਾਂਦਾ ਉਦੋਂ ਆ ਕੇ।
ਜੀ। ਹੂੰ। ਜੀ। ਜੀ।
ਤੇ ਇਹਨਾਂ ਨੇ ਕੀ ਕੀਤਾ, ਹੁਣ ਢਾਈ ਸਾਲ ਪੌਣੇ ਤਿੰਨ ਸਾਲ ਬੀਤ ਗਏ ਸਰਕਾਰ ਨੂੰ, ਔਰਤਾਂ ਨੂੰ ਹਜ਼ਾਰ ਹਜ਼ਾਰ ਅੱਜ ਤੱਕ ਤਾਂ ਮਿਲਿਆ ਨਹੀਂ।
ਜੀ। ਹੂੰ।
ਬਾਕੀ ਬੇਰੁਜ਼ਗਾਰੀ ਭੱਤੇ ਦੀ ਗੱਲ ਕਰ ਲਓ, ਬੁਢਾਪਾ ਪੈਨਸ਼ਨ ਦੀ ਗੱਲ ਕਰ ਲਓ, ਕੱਚੇ ਮੁਲਾਜ਼ਮ ਸਾਰੇ ਵਿਭਾਗਾਂ 'ਚ ਰੋਂਦੇ ਫਿਰਦੇ ਨੇ, ਕਿਸੇ ਵਿਭਾਗ 'ਚ ਕੱਚੇ ਮੁਲਾਜ਼ਮ ਪੱਕੇ ਨਹੀਂ ਹੋਏ।
ਜੀ। ਹੂੰ।
ਥੋੜੀਆਂ ਬਹੁਤ ਤਨਖਾਹਾਂ ਮਾੜੀਆਂ ਮੋਟੀਆਂ ਵੱਧ ਗਈਆਂ, ਉਹ ਪੱਕੇ ਨਹੀਂ ਹੋਏ ਕਿਸੇ ਵੀ ਡਿਪਾਰਟਮੈਂਟ 'ਚ।
ਹੂੰ।
ਅੱਛਾ, ਆਮ ਆਦਮੀ ਪਾਰਟੀ ਜਦੋਂ ਬੋਰਡ ਲਾ ਰਹੀ ਹੈ, ਅਖਬਾਰਾਂ 'ਚ ਪ੍ਰਚਾਰ ਕਰ ਰਹੀ ਹੈ, ਤਾਂ ਮੈਨੂੰ ਲੱਗਦਾ ਇਹ ਬਹੁਤ ਵੱਡਾ ਭੁਲੇਖਾ, ਇਹ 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 ਕੰਮ ਨਹੀਂ ਕਰਨਾ ਹੁਣ।
ਜੀ। ਜੀ।
ਜੇਕਰ ਇਹ ਕੰਮ ਕਰਦਾ ਹੁੰਦਾ ਤਾਂ ਫਿਰ ਦੂਜੀਆਂ ਪਾਰਟੀਆਂ ਵੀ ਇਹ ਪ੍ਰਚਾਰ ਤਾਂ ਕਰ ਹੀ ਲੈਂਦੀਆਂ ਨੇ, ਪੈਸਾ ਉਹਨਾਂ ਕੋਲ ਵੀ ਹੈਗਾ।
ਜੀ। ਜੀ ਜੀ ਜੀ। ਹੂੰ।
ਤਾਂ ਕੱਲਾ ਪ੍ਰਚਾਰ ਨਹੀਂ, ਕੁਝ ਕਰਕੇ ਦਿਖਾਉਣਾ ਪਏਗਾ।
ਹੂੰ।
ਹੁਣ ਲੋਕ ਕੱਲੀਆਂ ਗੱਲਾਂ ਨਾਲ ਢਿੱਡ ਨਹੀਂ ਭਰਨਗੇ, ਹੁਣ ਉਹ ਅਮਲੀ ਰੂਪ 'ਚ ਵੇਖਣਗੇ ਤੇ ਹਰਿਆਣੇ ਦੇ ਵਿੱਚ ਵੀ ਲੋਕਾਂ ਨੇ ਅਮਲ ਵੇਖਣਾ, ਕੱਲੇ ਭਾਸ਼ਣ ਨਹੀਂ ਚੱਲਣੇ।
ਸਹੀ। ਜੀ ਜੀ। ਹੂੰ।
ਬੀਜੇਪੀ ਦਾ ਉੱਥੇ ਸੂਪੜਾ ਸਾਫ਼ ਹੋਣ ਜਾ ਰਿਹਾ ਮੈਨੂੰ ਲੱਗਦਾ।
ਜੀ ਜੀ ਜੀ।
ਉੱਥੇ ਲਗਭਗ ਜਦੋਂ ਟਿਕਟਾਂ ਵੰਡੀਆਂ ਨੇ ਨਾ, ਤੇ ਲਗਭਗ ਢਾਈ ਸੌ ਦੇ ਕਰੀਬ ਬੀਜੇਪੀ ਦੇ ਜਿਹੜੇ ਆਗੂ ਨੇ ਉਹਨਾਂ ਨੇ ਅਸਤੀਫੇ ਦੇ ਦਿੱਤੇ ਅੱਜ ਦੀ ਤਰੀਕ ਤੱਕ, ਢਾਈ ਸੌ ਦੇ ਕਰੀਬ।
ਹੂੰ। ਹੂੰ।
ਕਿੰਨੇ ਬੀਜੇਪੀ ਦੇ ਵੱਡੇ ਆਗੂ ਰੋ ਪਏ, ਉਹਨਾਂ ਨੇ ਐਲਾਨ ਕਰਤਾ, ਕੈਮਰਿਆਂ ਤੇ ਰੋਏ, ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਤਾਂ ਵੱਖਰੇ ਆਜ਼ਾਦ ਚੋਣ ਲੜਾਂਗੇ।
ਹੂੰ। ਹੂੰ।
ਬੀਜੇਪੀ ਦਾ ਸੁਪਨਾ ਤਾਂ ਸਾਫ਼ ਹੋ ਰਿਹਾ।
ਹੂੰ।
ਕਾਂਗਰਸ ਦੇ ਖਾਤੇ 'ਚ ਮੌਲ ਨਜ਼ਰ ਆ ਰਿਹਾ ਉੱਥੇ ਅੱਜ ਦੀ ਸਟੇਜ 'ਚ।
ਹੂੰ
ਆਮ ਆਦਮੀ ਪਾਰਟੀ ਨੇ ਜੇਕਰ ਉੱਥੋਂ ਕੋਈ ਬੇਰ ਝੋਲੀ 'ਚ ਡਿੱਗਣੇ ਨੇ ਤਾਂ ਇਹਨਾਂ ਨੂੰ ਲਾਜ਼ਮੀ ਤੌਰ ਤੇ ਪੰਜਾਬ ਦੇ ਵਿੱਚ ਇਹਨਾਂ ਦਿਨਾਂ 'ਚ ਵੀ ਕੁਝ ਕਰਕੇ ਦਿਖਾਉਣ ਦੀ ਲੋੜ ਹੈ, ਵਰਨਾ ਉਮੀਦਾਂ ਪੂਰੀਆਂ ਨਹੀਂ ਹੋਣਗੀਆਂ।
ਹੂੰ ਡਾਕਟਰ ਸਾਹਿਬ, ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀ ਗੱਲ ਆ ਰਹੀ ਆ ਆਪਣਾ ਹਰਿਆਣਾ ਵਿੱਚ ਵੀ, ਕੀ ਲੱਗਦਾ ਵੀ ਇਹ ਕਰਨਗੇ ਗੱਠਜੋੜ ਕਿ ਨਹੀਂ?
ਦੇਖੋ, ਅੱਜ ਜਿਹੜੀ ਤਸਵੀਰ ਸਾਹਮਣੇ ਆ ਗਈ ਉਹਦੇ ਮੁਤਾਬਕ ਤਾਂ ਖੱਖੜੀਆਂ ਕਰੇਲੇ ਹੋ ਗਏ ਕਾਂਗਰਸ ਵੀ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਗੱਠਜੋੜ ਸੀ ਕਿਉਂਕਿ ਆਮ ਆਦਮੀ ਪਾਰਟੀ ਨੇ ਵੀਹ ਸੀਟਾਂ ਤੇ ਆਪਦੇ ਵੱਖਰੇ ਉਮੀਦਵਾਰ ਐਲਾਨ ਦਿੱਤੇ ਆ ਬਾਰਾਂ ਸੀਟਾਂ ਤੇ ਤਾਂ ਇੱਕ ਦੂਜੇ ਦੇ ਵਿਰੋਧੀ ਉਮੀਦਵਾਰ ਐਲਾਨੇ ਗਏ ਆ ਤਾਂ ਜਿਹੜੇ ਗੱਠਜੋੜ ਦੀ ਗੱਲ ਸੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਹਰਿਆਣਾ ਦੇ ਵਿੱਚ ਇਸ ਟਾਈਮ ਤੱਕ ਉਹਦਾ ਕੁਝ ਬਣਦਾ ਨਜ਼ਰ ਆ ਨਹੀਂ ਰਿਹਾ।
ਜੀ, ਜੀ ਜੀ, ਹੂੰ ਜੀ, ਜੀ ਜੀ ਜੀ। ਹਾਂਜੀ।
ਆਉਣ ਵਾਲੇ ਦਿਨਾਂ 'ਚ ਕੋਈ ਨਵੀਂ ਸੂਚੀ ਦੇ ਉੱਪਰ ਕੁਝ ਕੁ ਸੀਟਾਂ ਤੇ ਕੋਈ ਇਹਨਾਂ ਦਾ ਤੈਅ ਹੋ ਜੇ, ਉਹ ਗੱਲ ਤਾਂ ਆਉਣ ਵਾਲੇ ਦਿਨ ਦੱਸਣਗੇ। ਫਿਲਹਾਲ ਕਾਂਗਰਸ ਨੇ ਵੀ ਇੱਕ ਸੂਚੀ ਐਲਾਨ ਦਿੱਤੀ ਹੈ ਉਮੀਦਵਾਰਾਂ ਦੀ, ਆਮ ਆਦਮੀ ਪਾਰਟੀ ਨੇ ਵੀ ਐਲਾਨ ਦਿੱਤੀ ਹੈ। ਇੱਥੋਂ ਤੱਕ ਤਾਂ ਗੱਠਜੋੜ ਨਜ਼ਰ ਨਹੀਂ ਆ ਰਿਹਾ।